Rishte Rishte Bathinda channel ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਣੇ ਕੋਲ ਦੋ ਕੁੜੀਆਂ ਦੇ ਰਿਸ਼ਤੇ ਹੈ ਜੀ। ਪਹਿਲਾ ਰਿਸ਼ਤਾ ਹੈ ਜੀ ਕੋਟਕਪੂਰੇ ਤੋਂ, ਕਾਸਟ ਹੈ ਸ਼ਰਮਾ, ਲੜਕੀ ਦੀ ਡੇਟ ਆਫ ਬਰਥ 1995, ਇਹਨਾਂ ਦੀ ਹਾਈਟ ਆ 5 ਫੁੱਟ 2 ਇੰਚ, ਇਹਨਾਂ ਨੇ ਸਟੱਡੀ ਕੀਤੀ ਆ ਪਲੱਸ 2। ਲੜਕੀ ਬਹੁਤ ਹੀ ਸੋਹਣੀ ਸੁਨੱਖੀ ਹੈ ਜੀ। ਇਹਨਾਂ ਨੂੰ ਸ਼ਰਮਾ ਕਾਸਟ ਦਾ ਲੜਕਾ ਹੀ ਚਾਹੀਦਾ ਹੈ। ਲੜਕੇ ਕੋਲ ਜ਼ਮੀਨ ਲਾਜ਼ਮੀ ਹੋਵੇ ਤੇ ਜਾਂ ਕੋਈ ਆਪਣਾ ਵਧੀਆ ਬਿਜ਼ਨਸ ਹੋਵੇ। ਸਾਡੇ ਕੋਲ ਦੂਜਾ ਰਿਸ਼ਤਾ ਹੈ ਜੀ ਕੋਟਕਪੂਰੇ ਤੋਂ। ਇਹ ਜੱਟ ਸਿੱਖ ਪਰਿਵਾਰ ਦੀ ਲੜਕੀ ਹੈ ਜੀ। ਲੜਕੀ ਦੀ ਡੇਟ ਆਫ ਬਰਥ 1992, ਇਹਨਾਂ ਦੀ ਹਾਈਟ ਆ 5 ਫੁੱਟ 6 ਇੰਚ। ਲੜਕੀ ਨੇ ਸਟੱਡੀ ਕੀਤੀ ਆ ਬੀਏ। ਲੜਕੀ ਬਹੁਤ ਹੀ ਸੋਹਣੀ ਸੁਨੱਖੀ ਹੈ ਜੀ ਤੇ ਲੜਕੀ ਪ੍ਰਾਈਵੇਟ ਟੀਚਰ ਆ। ਇਹਨਾਂ ਨੂੰ ਲੜਕਾ ਗੌਰਮੈਂਟ ਜੋਬ ਵਾਲਾ ਚਾਹੀਦਾ ਹੈ। ਲੜਕੇ ਨੂੰ ਜ਼ਮੀਨ 7-8 ਕਿੱਲੇ ਆਉਂਦੀ ਹੋਵੇ। ਜਿਸ ਵੀ ਕਿਸੇ ਨੂੰ ਇਹ ਰਿਸ਼ਤੇ ਪਸੰਦ ਆਉਂਦੇ ਆ, ਉਹ ਸਾਡੇ ਨਾਲ ਸੰਪਰਕ ਕਰਕੇ ਇਹਨਾਂ ਰਿਸ਼ਤਿਆਂ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।